ਬਾਬਾ ਫਰੀਦ ਯੂਨੀਵਰਸਿਟੀ ਅਦੀਨੋਂ ਦੇ ਪਠਾਨਕੋਟ ਦੇ ਚਿੰਤਪੁਰਨੀ ਮੈਡੀਕਲ ਕਾਲਜ ਦੇ ਵਿਦਿਆਰਥੀਆਂ ਵੱਲੋਂ ਆਪਣੇ ਮਾਪਿਆਂ ਨਾਲ ਮਿਲ ਕੇ ਬਾਬਾ ਫਰੀਦ ਯੂਨੀਵਰਸਿਟੀ ਦਾ ਕਹਿਰਾਉ ਕੀਤਾ ਗਿਆ ਆਪਣੀ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕੀਤਾ ਗਿਆ ਨਾਰੇਬਾਜ਼ੀ ਕੀਤੀ ਗਈ ਬੱਚਿਆਂ ਅਤੇ ਮਾਪਿਆਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਚਿੰਤਪੁਰਨੀ ਮੈਡੀਕਲ ਕਾਲਜ ਜਿਸ ਦਾ ਨਾਂ ਬਦਲ ਕੇ ਵਾਈਟ ਮੈਡੀਕਲ ਕਾਲਜ ਰੱਖਿਆ ਗਿਆ ਜੋ ਵਿਦਿਆਰਥੀ ਉੱਥੇ ਡਾਕਟਰੀ ਦੀ ਪੜ੍ਹਾਈ ਕਰ ਰਹੇ ਨੇ ਉੱਥੇ ਵਿਦਿਆਰਥੀਆਂ ਨੂੰ ਪੜ੍ਹਾਉਣ ਲਈ ਕੋਈ ਕਾਬਿਲ ਸਟਾਫ ਨਹੀਂ ਹੈ मैनेजमेंट वालों लगातार उन्होंने दुरव्यवहार किया जा रहा है इस मामले प्रदर्शन कर रहे विद्यार्थी उन्होंने मापे प्रशासन का वाइट मेडिकल कॉलेज की, so, की स्टूडेंट हूँ और हम 10 जुलाई को बड़े ही पीसफुल लड़के गए थे डी पॉइंट पर बात करने मैनेजमेंट से क्योंकि हमारे वोल्टेज इशूज थे जिसमें क्या हुआ कि सबसे पहले हमारे एम की पी

ये भी बोला कि भाई मैं तुम्हारे ऊपर पर्चा फायर कर दूंगा उसके बाद उनके हॉस्टल में गए दरवाजे पीटे हर हर लड़के के दरवाजे पीटे उनको बाहर निकाला फिर उनको पीटा गया उसके बाद एमडी हमारे हॉस्टल में आती है हमें वर्बली अब्यूज करती है और हमारा करेक्टर असनेशन असेस, करती है वो बोलती है कि तुमने लड़कों को भड़काया है तुम करवा रही हो सब कुछ बल्कि हमारा कोई हाथ नहीं था इसमें फिर भी हमें वर्बली अब्यूज किया गया उसके बाद एमडी ने पेरेंट्स uh, ग्रुप में सब उसने बोला है कि हम स्ट्राइक पे जा रहे पूरी मैनेजमेंट और इनकी क्लासेस नहीं लगेंगी कल से फिर भी हम अगले दिन क्लासेस लगाने आए और हमारे पास टीचर्स और डॉक्टर्स ने रिफ्यूज कर दिया क्योंकि उनके ग्रुप में भी ये इन्फॉर्मेशन गई थी कि स्ट्राइक मैनेजमेंट स्ट्राइक पे है और बच्चों की क्लासेस नहीं लगेंगी आप देखो ये कह रहे हैं कि ये चिंतपूर्ण मेडिकल कॉलेज जो की पठानकोट में अभी उसका नाम वाइट मेडिकल कॉलेज हो गया है तो ये वहाँ के बच्चे थे और ये कह रहे थे कि इनके कॉलेज में कई सारी प्रॉब्लम्स है जो कि हमें भी पता है और वो कॉलेज यूनिवर्सिटी ने तो जब से जब से इंस्पेक्शन करी है या उनके हमें पता चला कि उसकी असलियत क्या है तो उसके बाद वो रिपोर्ट बना के जब सारे गवर्नमेंट को स्टेट गवर्नमेंट को सेंट्रल गवर्नमेंट को और वहां पर एडमिशन बंद हो चुकी है पर ये बच्चे जो ऑलरेडी एडमिट हो गए हुए हैं ਤੋ ਇਹ ਬੱਚੇ ਕਹਿ ਰਹੇ ਆ ਕਿ ਇਨਕੀ ਵੀ ਪੜਾਈ ਇਨਕੋ ਆਪਣੀ ਪੜਾਈ ਦੀ ਚਿੰਤਾ ਹੈ ਕਿਉਂਕਿ ਵਾਹ ਪੇ ਇਹ ਕਹਿ ਰਹੇ ਆ ਕਿ ਨਾ ਤਾਂ ਪੜਾਈ ਹੋ ਰਹੀ ਆ ਨਾ ਫਾਹ ਪੇ ਫੈਸਿਲਿਟੀਆਂ ਠੀਕ ਆ ਨਾ ਵਾਹ ਪੇ ਮਾਹੌਲ ਠੀਕ ਹੈ ਉਹਨਾਂ ਦੇ ਬੱਚਿਆਂ ਦੇ ਮਾਤਾ ਪਿਤਾ ਸਾਡੇ ਬੱਚੇ ਸਾਰੀ ਪਰੇਸ਼ਾਨੀ ਜੋ ਜਿਵੇਂ ਪਠਾਨਕੋਟ ਆਏ ਆ ਇਹ ਹੁਣ ਜਗ ਜਾਹਰ ਹੈ ਜੀ ਉੱਥੇ ਆਲਰੇਡੀ ਕੰਪਲੇਂਟਸ ਵੀ ਹੋਈਆਂ ਮੀਡੀਆ ਨੇ ਵੀ ਬਹੁਤ ਕਵਰੇਜ ਕੀਤੀ ਆ ਤੇ ਬੱਚੇ ਹੁਣ ਇੰਨਾ ਡਰ ਚੁੱਕੇ ਨੇ ਕਿ ਉਹ ਕਾਲਜ ਵਾਪਸ ਨਹੀਂ ਜਾਣਾ ਚਾਹੁੰਦੇ ਤੇ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਨਾ ਕਾਲਜ ਜਾਣਾ ਨਾ ਅਸੀਂ ਘਰਾਂ ਨੂੰ ਜਾਣਾ ਸਾਨੂੰ ਅਸੀਂ ਯੂਨੀਵਰਸਿਟੀ ਜਾਣਾ ਹੈ ਤੇ ਸਾਡੇ ਕੋਲ ਕੋਈ ਚਾਰਾ ਨਹੀਂ ਸੀ ਹੁਣ ਬੱਚੇ ਉੱਥੋਂ ਬੱਸਾਂ ਬੈ ਕੇ ਇੱਥੇ ਆਏ ਤੇ ਅਸੀਂ ਬੱਚਾ ਨਹੀਂ ਇੱਥੇ ਆਏ ਬੱਚੇ ਕੋਲ ਕੋਈ ਸਮਾਨ ਸਾਧੋ ਸਮਾਨ ਵੀ ਨਹੀਂ ਸੀ ਅਸੀਂ ਘਰਾਂ ਤੋਂ ਇਹਦਾ ਸਮਾਨ ਵੀ ਲੈ ਕੇ ਆਏ ਆ ਸਰ ਡਰ ਲਵ ਸੇ ਇਸਤੇਮਾਲ ਕੀਤਾ ਕੀ ਡਰ ਰਹਾ ਕਿਸ ਤਰ੍ਹਾਂ ਦੇ ਬੱਚੇ ਸਰ ਡਾਰਾ ਜੀ ਦੇਖੋ ਇਹੀ ਜਿਵੇਂ ਉੱਥੇ ਐਮ ਡੀ ਮੈਡਮ ਆ ਜਾਂ ਹੋਰ ਜਿਹੜੇ ਕਾਲਜ ਦੀ ਮੈਨੇਜਮੈਂਟ ਆ ਉਹ ਹਮੇਸ਼ਾ ਬੱਚਿਆਂ ਨੂੰ ਕਹਿੰਦੀ ਤੁਹਾਡੀ ਲੈਕਚਰ ਸ਼ਾਰਟ ਕਰ ਦਾਂਗੇ ਤੁਹਾਡੇ ਅਟੈਂਡੈਂਸ ਸ਼ਾਰਟ ਕਰ ਦਾਂਗੇ ਤੇ ਤੁਸੀਂ ਪਾਸ ਨਹੀਂ ਹੋ ਸਕਦੇ ਸਰ ਬੱਚਿਆਂ ਨੂੰ ਇਹੀ ਡਰ ਹੁੰਦਾ ਨਾ ਮਤਲਬ ਇੰਨਾ ਟੌਕਸਿਕ এনਵਾਇਰਨਮੈਂਟ ਹੁੰਦੀ ਹਰ ਗੱਲ ਤੇ ਕਿਉਂਕਿ ਡੈਫੀਸ਼ੈਂਸੀਜ਼ ਇੰਨੀਆਂ 99% 95% ਇਦਾਂ ਦੀਆਂ ਡੈਫੀਸ਼ੈਂਸੀਜ਼ ਦਾ ਮਰੀਜ਼ ਉੱਤੇ ਫਾਇਦਾ ਨਹੀਂ ਖਾਲੀ ਪਿਆਰ ਹਸਪਤਾਲ ਠੀਕ ਹੈ ਤੇ ਹੁਣ ਜਦੋਂ ਬੱਚੇ ਆਵਾਜ਼ ਚੱਕਦੇ ਆ ਜਾਂ ਬੱਚੇ ਕਹਿੰਦੇ ਵੀ ਸਾਡੀ ਪੜ੍ਹਾਈ ਦਾ ਬੁਰਾ ਹਾਲ ਹੋ ਰਿਹਾ ਵੀ ਅਸੀਂ ਮਤਲਬ ਕਿੱਦਾਂ ਡਾਕਟਰ ਬਣਾਂਗੇ ਕਿੱਦਾਂ ਸਰਵਾਈਵ ਕਰਾਂਗੇ ਅਸੀਂ ਅੱਗੇ ਆਪਣੀ ਲਾਈਫ 'ਚ ਇਹ ਵੀ ਹੋ ਸਕਦਾ ਕਿ ਡਿਗਰੀ ਡੀ ਰੈਕੋਗਨਾਈਜ਼ ਹੋ ਦੇ ਜਦ ਕਿਥੇ ਜਦੋਂ ਫਾਈਨਲ ਬੱਚਿਆਂ ਦੀ ਇਨਸਪੈਕਸ਼ਨ ਹੋਣੀ ਹੈ ਨਾ ਜਦੋਂ ਬੱਚੇ ਨੇ ਪਾਸ ਹੋਣਾ ਜੇ ਕਾਲਜ ਉਨੀਆਂ ਡੈਫੀਸ਼ੈਂਸੀਜ਼ ਹੋਈਆਂ ਤੇ ਐਨਐਮਸੀ ਨੇ ਉੱਥੇ ਕਹਿ ਰਹੇ ਆ ਵੀ ਨਹੀਂ ਇਹ ਡਿਗਰੀ ਰੈਕੋਗਨਾਈਜ਼ਡ ਹੋ ਸਕਦੀ ਅ ਯੂਨੀਵਰਸਿਟੀ ਵਿੱਚ ਪਠਾਨਕੋਟ ਤੋਂ ਕੁਝ ਸਟੂਡੈਂਟ ਆਏ ਸੀਗੇ ਉਹਨਾਂ ਦੇ ਰਜਿਸਟਰਾਰ ਸਾਹਿਬ ਨਾਲ ਮੀਟਿੰਗ ਕਰਾ ਕੇ ਸਾਰਾ ਮਸਲਾ ਹੱਲ ਕਰਵਾ ਦਿੱਤਾ ਗਿਆ ਹੈ ਅਸੀਂ ਲੈਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਇੱਥੇ ਫੋਰਸ ਲੈ ਕੇ ਆਏ ਹਾਂ